हां जी किसान वीरो ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਕਰਨਤਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣਾ ਆਪਾਂ ਪਹੁੰਚੇ ਆ ਅਡਰੈਸ ਇਹ ਕਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਭਾਜੀ ਦਾ ਨਾਮ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣੀ ਆ ਵੀਡੀਓ ਦੇ ਵਿੱਚ ਦੋਸਤੋ ਦੋ گاਵਾ ਦਿਖਾਵਾਂਗੇ ਇੱਕ ਗਾਂੜੀ ਸਾਹਮਣੇ ਆ ਚਿੱਟੀ ਕਾਲੀ ਇਹ ਟੋਕੜ ਗੱਭਣ ਕਨਫਰਮ ਚੈੱਕ ਪਾਸ ਹੈ ਤੇ ਜਿਹੜੀ ਦੋਸਤੋ ਇਹ ਲਾਲ ਗਾਵਾਂ ਸਿੰਘਾਂ ਵਾਲੀ ਇਹ ਦੋਸਤੋ ਗੱਪਣਿਆ گاؤںੋਂ ਦੇ ਬਿਲਕੁਲ ਨੇੜੇ ਜੀ ਡਿਟੇਲ ਪ੍ਰੋਪਰ ਸਾਰੀ ਇਹਨਾਂ ਦੋਵਾਂ ਗੰਮ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਹੋਣਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਦੇ ਤੋਂ ਪਹਿਲਾਂ ਤਸੱਲੀ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਤੁਸੀਂ ਆਪ ਕਰਨੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਚੱਲ ਨਾ ਵੇ ਆਓ ਵੀ ਇਹਨਾਂ ਨਾਲ ਗੱਲਬਾਤ ਕਰੀਏ ਡਿਟੇਲ ਪ੍ਰੋਪਰ ਸਾਰੀ ਇਹਨਾਂ ਪਸ਼ੂਦਾਨੀ ਦੇ ਕੋਲੋਂ ਪੁੱਛ ਲੈਣੀ ਆ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ ਬਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਮਾਰੇ ਔਰ ਬਾਈ ਠੀਕ ਠਾਕ ਵਧੀਆ ਚੱਲਦੀ ਕੋਈ ਚੱਲੀ ਜਾਂਦਾ ਵਧੀਆ ਕੰਮ ਕਰ ਵਧੀਆ ਜੀ ਵਧੀਆ ਕਿਰਪਾ ਗੁਰੂ ਦੀ ਐਡਰੈਸ ਬੋਲ ਦੀ ਵੀਰ ਆਪਣਾ ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ ਜਿਹੜਾ ਤਰਨਤਾਰਨ ਹਾਂਜੀ ਤਸੀਰ ਤਰਨਤਾਰਨ ਨਾਮ ਦੇ ਪ੍ਰਤਾਪ ਸਿੰਘ ਸ਼ਾਹ ਹਾਂਜੀ ਫੋਨ ਨੰਬਰ ਜੇ 6284741127 6284741127 ਠੀਕ ਹੈ ਜੀ ਤੇ ਵਟਸਐਪ ਤੇ ਜੇ ਕੰਟੈਕਟ ਕਰਨਾਗੇ ਨੇ ਤੇ 788901127 788901127 ਠੀਕ ਹੈ ਜੀ ਹਾਂਜੀ ਅੱਜ ਦੋ ਗਾਵਾਂ ਆਪਣੇ ਦੇ ਕੋਲ ਜਿਹੜੀਆਂ ਸੈੱਟ ਕਰਨੀਆਂ ਹਨਾ ਗਾਵਾਂ ਬਾਜੀ ਆਪਣ ਡੰਗਰ گاਵਾ ਚੋਂ ਆਉਣ ਵਾਲੀਆਂ ਵਾ ਇੱਕ ਗਾਂ ਔਰ ਹੀ ਤਿੰਨ ਤਿੰਨ ਟਾਈਮ ਚੋਂ ਆਉਣ ਵਾਲੇ ਡੰਗਰ ਅੱਛਾ ਜੀ ਤੇ ਮੁੜ ਕੇ ਨਾ ਘਰੇ ਫਿਰ ਮੁੜਿਆ ਨਹੀਂ ਜਾਂਦਾ ਆਪਣਾ ਇਹ ਨਹੀਂ ਪਤਾ ਸੇਰ ਦੇ ਗਏ ਬਾਜੀ ਸ਼ਾਮਾਂ ਨੂੰ ਹੁਣ ਠੀਕ ਹੈ ਜੀ ਇਹ ਸ਼ਾਮਾਂ ਖਾਣੋਂ ਬੰਦਾ ਹੈਗਾ ਹੈ ਤੇ ਬੰਦਾ ਹੁਣ ਰਿਹਾ ਨਹੀਂ ਅੱਗਾ ਠੀਕ ਹੈ ਜੀ ਮੁਸ਼ਕਲ ਸਾਹਮਣ ਦੀ ਆ ਤਾਂ ਜਿਹੜੀ ਸਾਹਮਣੇ ਸਕਰੀਨ ਤੇ ਗਾਂਵਾਂ ਡਿਟੇਲ ਇਹਦੀ ਦੱਸੀ ਹੈ ਸਾਰੀ ਭਾਜੀ ਇਹ ਨਾ ਗਾਂ ਤਲੜ ਜੇ ਮਗਰਲੇ ਥਾਂ ਅੱਛਾ ਜੀ ਆਪਣੇ ਕੋਲ ਹੀ ਇਹ ਤਾਂ ਥਣ ਖਰਾਬ ਹੈ ਧਾਰਾ ਆਉਣੀਆਂ ਹੈਗੀਆਂ ਥਣ ਦੇ ਵਿੱਚ ਹਾਂਜੀ ਡਾਕਟਰ ਸਾਹਿਬ ਨਾਲ ਜਿਨ੍ਹਾਂ ਆਪਾਂ ਟ੍ਰੀਟਮੈਂਟ ਕਰਾਇਆ ਸੀ ਉਹ ਇਹ ਗੱਲਾਂ ਦੇ ਹੀ ਤੇ ਜੇ ਮੰਨ ਲਓ ਕੋ 2 ਮਹੀਨਿਆਂ ਦੇ ਪਹਿਲਾਂ ਇਲਾਜ ਸ਼ੁਰੂ ਕਰੀਏ ਚੱਲ ਵੀ ਸਕਦਾ ਆਪਾਂ ਤਲੜ ਦੇ ਹਸਾਮਾ ਦੇਣੀ ਤੇਲੜ ਥਾਣਾ ਉਲਟ ਬਹਿਣੀ ਵਾਲੇ ਪਾਸੇ ਦਾ ਕਿ ਬਹਿਣੀ ਵਾਲੇ ਪਾਸੇ ਨਹੀਂ ਉਲਟ ਬਹਿਣੀ ਵਾਲੇ ਪਾਸੇ ਅੱਛਾ ਪਰਲੀ ਸੈਕਟਰ ਹਾਂਜੀ ਠੀਕ ਹੈ ਜੀ ਤੇ ਇਤਨਾ ਥਾਣਾ ਦੇ ਵਿੱਚੋਂ ਭਾਜੀ ਸੱਜਰ ਨੇ ਨੇ 32 35 ਲੀਟਰ ਦੁੱਧ ਭਾਇਆ ਤੇ ਤਿੰਨ ਨਾਮ ਕਿਉਂਦੇ ਰਹੇ 32 ਤੋਂ 35 ਲੀਟਰ ਦੁੱਧ ਨੇ ਚਵਾਇਆ ਹੈ ਨਾ ਹੁਣ ਇਹਦੇ ਸਲੇੜਾ ਵਾਂ 15 14 ਲੀਟਰ ਦੁੱਧ ਤੇ ਚੌ ਮਹੀਨੇ ਦੀ ਚੈੱਕ ਪਾਸ ਆਪ ਦਾ ਡਾਕਟਰ ਲਿਆਗੇ ਬਿ ਚੈੱਕ ਵਾਲੀ ਚਾਰ ਮਹੀਨੇ ਦੀ ਗੱਬਣ ਕਨਫਰਮ ਚੈੱਕ ਪਾਸ ਹਾਂਜੀ ਹਾਂਜੀ ਚੈੱਕ ਪਾਸ ਬਾਕੀ ਭੈਣ ਭਰਾਵਾਂ ਦੀ ਗੱਡੀ ਆ ਕੋਈ ਆਪਦੀ ਸਮਝਵੇ ਕਿ ਸਿਰਫ ਇਹ ਆ ਵੀ گاਵਾ ਨਾਲ ਸਾਡਾ ਏਦਾਂ ਕੰਮ ਆ ਬਾਹਰ ਅੰਦਰ ਦਾ ਇਹ ਡੰਗਰ ਕਈ ਜੀ ਪਾਣੀ ਪੁਣੀ ਨਹੀਂ ਡਾਇਆ ਠੀਕ ਹੈ ਜੀ ਹਾਂ ਜੀ ਦੋ ਦੋ ਜ਼ਿਆਦਾਤਰ ਮੱਝਾਂ ਬਾਹਰ ਦੇ ਕੋਲ ਹੁੰਦੀਆਂ ਮੈਂ ਤੁਹਾਨੂੰ ਵਿਖਾ ਦਿੰਦਾ ਆ ਮੱਝਾਂ ਸਾਰੀ ਦੀ ਵੀਡੀਓ ਬਣੀ ਐ ਇਹ ਆਪਾਂ ਜਲਦ ਚਲਾ ਰਣੀ ਆਪਣੇ ਚੈਨਲ ਤੇ ਮੱਝਾਂ ਦਾ ਜ਼ਿਆਦਾ ਕੰਮ ਆ ਤੇ ਇਹ گاਵਾ ਜਿਹੜੀਆਂ ਇਹ ਘਰ ਦੇ ਪਸ਼ੂ ਪਹਿਲਾਂ ਇਹਨਾਂ ਦੇ ਪਜਣੇ ਸਾਰੇ ਇਹਦੇ ਪੰਜ ਘਰੇ ਰੱਖੀਆਂ ਹੈ ਆਪਾਂ ਜਦੋਂ ਦੁੱਧ ਆਪਣਾ ਤਿੰਨ گاਵਾ ਹੈ ਵਿੱਚੋਂ ਇੱਕ ਸੂਨ ਵਾਲੀ ਹੋ ਜਾਂਦੀ ਹੈ ਇਹ ਦੂਜਿਆਂ ਦਾ ਦੁੱਧ 50 ਲੀਟਰ ਬਣਿਆ ਰਿਹਾ ਜਾਂਦਾ ਠੀਕ ਹੈ ਜੀ ਇਹ ਹੁਣ ਮਜਬੂਰੀ ਕਰਕੇ ਦੇਣਦੇ ਆ ਆਪਾਂ ਨੂੰ ਕੋਈ ਲੋੜ ਨਹੀਂ ਏਡੀ ਵੀ ਆਪਾਂ ਇਹ ਵਰਤਨੇ ਕਦੇ ਠੀਕ ਹੈ ਬਾਕੀ ਕਰਵਾਉਣੀਆਂ ਬੜਾ ਕੋਈ ਦੇਣ ਦੀਆਂ ਤੁਹਾਨੂੰ ਬਾਸ ਸਾਹਮਣੇ ਦੇਣਾ ਠੀਕ ਠੀਕ ਹੈ ਅੱਛਾ ਤੇ ਭਾਈ ਇਹਦਾ ਕਿੰਨਾ ਮੁੱਲ ਕਰਨਾ ਮੋਲੇ ਦਾ ਭਾਜੀ ਚਲੋ ਸਾੰਭੀ ਸੂਤੀ ਕਿਸ ਨੇ ਮੈਨੂੰ 1 ਲੱਖ 5000 ਰੁਪਏ ਭਾਜੀ ਚੌਥਾ ਨਹੀਂ ਲੱਗਾ ਇਹਦਾ ਗਾਂ ਠੀਕ ਹੈ ਜੀ ਮੈਂ ਦੋਤਾ ਵਰਕੇ ਦਿੱਤੀ ਨਹੀਂ ਠੀਕ ਹੈ ਜੀ ਮੁਰਕੇ ਵੀ ਵੇਖਦੀ ਆਪਾਂ ਨਹੀਂ ਦਿੰਦੀ ਮੈਂ ਕਿਾ ਚੱਲ ਬਈ ਯਾਰ ਸੂਪੀਆ ਗਾਂ ਥਣ ਚੱਲੂ ਥਣ ਚੱਲਿਆ ਨਹੀਂ ਠੀਕ ਹੈ ਜੀ ਤੇ ਤੁਹਾਨੂੰ ਬਾਦ ਦੋਦੇ ਹਸਾਨਾ ਜੇ ਲੈਈਏ ਹਿਸਾਬ ਤੇ ਭਾਜੀ 30 ਲੀਟਰ ਵਾਲੀ ਗਾਂ ਕਿੰਨੇ ਦੀ ਹੋਊਗੀ ਆ ਜੀ ਇਹ ਤੇ ਗੱਲ ਹੈਗੀ ਆਮ ਬਾਹਰ ਮਾਰਕੀਟ ਵਿੱਚ ਆ ਆਪਾਂ ਇਹ ਚਲੋ ਸਾਹਮਣੀਆਂ ਕਿਸ ਨੇ 5 ਮਹੀਨੇ ਹਮ ਆਪਾਂ ਹੁਣ ਮੁੱਲ ਦਿਓ ਮਰਜੀ ਕਰੀਏ 35 ਤੇ ਪਹੁੰਚ ਕਰਕੇ ਇਹਦੀ 35 ਤੇ ਪਹੁੰਚ ਕਿਉਂ ਇਹ ਵੀ ਭਾਜੀ 33000 ਦੇ ਵਿੱਚ ਪਹੁੰਚਦਾ 33000 ਚ ਪਹੁੰਚ 100 ਗੱਡੀ ਆਉਂਦੀ ਲੈ ਆਵੇ ਤਾਂ ਪੂਰੇ 30000 ਪੂਰੇ 30000 ਹਾਂਜੀ ਲਓ ਜੀ ਦੋਸਤੋ 4 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਦੁੱਧ ਵੀ 15 ਕਿਲੋ ਤੇ 30000 ਰੁਪਿਆ ਰੇਟ ਦੋਸਤੋ ਨੋਰਮਲ ਜਿਹਾ ਰੇਟ ਆ 33000 ਰੁਪਏ ਦੇ ਵਿੱਚ ਵੈਸੇ ਇਹਦੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਜਾਂਦਾ ਤੇ ਫਿਰ ਦੋਸਤੋ ਹੋਊਗੀ ਜੀ ਪਹੁੰਚ 30000 ਦੇ ਵਿੱਚ ਭਾਜੀ ਵੱਡੀ ਗਾਂ ਜੇ ਪੂਰੀ ਆ ਲਓ ਜੀ ਚੈੱਕ ਕਰ ਲਓ ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਥਾਣਾ ਬੈਕ ਸ ਸੱਜਰ ਨੇ ਵੀਰ ਕੰਦਾ ਵੀ 32 ਤੋਂ 35 ਲੀਟਰ ਦੇ ਲਾਗੇ ਬੰਨ ਜਿਹੜਾ ਦੁੱਧ ਚਵਾਇਆ ਵਾ ਬਾਕੀ ਦੋਸਤੋ ਹੁਣ ਗੱਬਣ ਵੀ ਆ ਸੁਖਣਾ ਚਲੋ 4 ਆ 4.5 ਮਹੀਨੇ ਦੀ ਗੱਬਣ ਆ ਬੈਕ ਸਾਈਡ ਤੋਂ ਤੁਹਾਨੂੰ ਕਾਹਦਾ ਨਾ ਕਰ ਲੋ ਚੱਕ ਭਾਜੀ ਸਾਰੇ ਮਾਲ ਲੈਣ ਲੋਡ ਚਾਉਂਦੇ ਆ ਜੀ ਠੀਕ ਹੈ ਜੀ ਇਹਨਾਂ ਬੜਾ ਤੇਰੀ ਬੰਦਾ ਢਾੜੀ ਢੂੜੀ ਤੇ ਲੈ ਜਾਂਦਾ ਮਾਲ ਜਿਆਦਾ ਤੇ ਪਾਣੀ ਭਾਈ ਤਿੰਨ ਟਾਈਮ ਇਹਦੇ ਪਾਣੀ ਨਹੀਂ ਡਾਏ ਜਾਂਦਾ ਇਹਦਾ ਤੇ ਜਿੱਦੀ ਗਾਂ ਨੇ ਇਹਦੇ ਪਾਣੀ ਚਾਹੀਦੇ ਗਾੜੀ ਆ ਠੀਕ ਹੈ ਜੀ ਪੱਕਾ ਠੀਕ ਠੀਕ ਹਾਂਜੀ ਹਾਂਜੀ ਲੋ ਜੀ ਕਰ ਲਓ ਦੇਣਾ ਤਿੰਨ ਟਾਈਮ ਵੀਰ ਕੰਦਾ ਵੀ ਚਵਾਈ ਦੀ ਕੀਤੀ ਆ ਤੇ 32 35 ਉਹ ਭਾਈ ਜੀ ਤੁਹਾਨੂੰ ਦੱਸੀ ਗੱਲ ਵੀ ਤਿੰਨ ਤਿੰਨ ਕਿਲੋ ਵੰਡ ਪਾਈ ਜਾ ਹੁਣ ਗੱਪਣਾ ਕਰਕੇ ਆ ਬੰਦ ਘਟਾਇਆ ਤਾ ਠੀਕ ਹੈ ਜੀ ਤੇ ਤਿੰਨ ਤਿੰਨ ਕਿਲੋ ਵੰਡ ਅਗਲਾ ਤਿੰਨ ਟਾਈਮ ਪਾਈ ਜਾਵੇ ਆ ਠੀਕ ਹੈ ਜੀ ਤਿੰਨ ਕਿਲੋ ਵੰਡ ਪਾਲੇ ਤੇ ਠੀਕ ਹੀ ਦੀਨ ਚੋਲੇ ਠੀਕ ਹੈ ਜੀ ਆ ਠੀਕ ਹੀ ਦਿੱਤੇ ਨੇ ਕਰੋ ਵੰਡਣੇ ਆ ਕੱਢੀ ਆਉਂਦੀ ਹੈ ਨਾ ਠੀਕ ਹੀ ਦਿੱਤੇ ਮਾਲੀਆਂ ਦੇ ਤਿੰਨ ਟਾਈਮ 8 18 ਮਿੰਟ ਬਾਅਦ ਜਿਹੜਾ ਨਾ ਹਾਂ ਇਹਨੇ ਅਪਰੇਟਿੰਗ ਨਾਲ ਆਪਣਾ ਜਿਉ ਤਿੰਨ ਟਾਈਮ ਨੂੰ ਵੰਡ ਪਾਇਆ ਠੀਕ ਹੈ ਜੀ ਮੈਨੂੰ ਚੋ ਆ ਗਿਆ ਠੀਕ ਹੈ ਜੀ ਹਾਂਜੀ ਹਾਂਜੀ ਲੋ ਜੀ ਮੁੱਲ ਵੀ ਦੋਸਤੋ ਬਿਲਕੁਲ ਨੋਰਮਲ ਹੀ ਆ 33000 ਰੁਪਏ ਚ ਪਹੁੰਚ ਆ ਤੇ 30000 ਰੁਪਏ ਦੇ ਵਿੱਚ ਜੇ ਕੋਈ ਵੀਰ ਗੱਡੀ ਆਪੀ ਲੈ ਆਊਗਾ ਤੇ ਮੇਰੀ ਆਪਾਂ ਸਮਾਈ ਛੱਡ ਕੇ ਭਾਜੀ ਦੇ ਦੇਣੀ ਆ ਠੀਕ ਹੈ ਜੀ ਬਾਕੀ ਇਹ ਆ ਵੀ ਜੇ ਚਲੋ ਦੁੱਧ ਦਾ ਹਿਸਾਬ ਲਈਏ ਨਾ ਤੇ ਇਹਦਾ ਦੁੱਖ ਵੀ ਕੋਈ ਨਹੀਂ ਇਹ ਕੱਲੀ ਦਾ ਗਾਂ ਦੇ ਵਿੱਚ ਪ ਬਾਕੀ ਗਾਂ ਏਡਾ ਏਡਾ ਡੰਗ ਰਿਆ ਇਹਦਾ ਬੱਚਾ ਵੀ ਜਿੰਨੇ ਗਾਂ ਬਰੀਡ ਤਿਆਰ ਕਰਨੀ ਉਹ ਵੀ ਬੜੀ ਵਧੀਆ ਟੀ ਦੋਸਤੋ ਗਾੜੀ ਜਿਹੜਾ ਮੌਸਮ ਆ ਗਈ ਸਿਆਲ ਆਉਂਦਾ ਤੇ ਸਿਆਲ ਚ ਇਹ ਕਰਮਾਲੀਆਂ ਦੁੱਧ ਜਿੰਨਾ ਮਰਜ਼ੀ ਚੋ ਲੋ ਆ ਲੋ ਜੀ ਕੱਦ ਕੱਠ ਪੂਰਾ ਉੱਚੀ ਲੰਬੀ ਪੂਰੀ ਰਾਜੀ ਪੂਰੀ ਇਹ ਚੈੱਕ ਕਰ ਲਿਓ ਬਾਕੀ ਭਾਈਦਾਨ ਪਤਾ ਇਹਨੇ ਆਉਂਦਾ ਨਹੀਂ ਕੋਹ ਠੀਕ ਹੈ ਜੀ 15-20000 ਰੁਪਇਆ ਤੇ ਅੰਸਰ ਬੱਛਿਆਂ ਦਾ ਮੰਗੀ ਜਾਂਦੇ ਆ ਕਮੀ ਜਿਹੜੀ ਦੋਸਤੋ ਦੱਸਤੀ ਆ ਉਲਟ ਬਹਿਣੀ ਵਾਲੇ ਪਾਸੇ ਦੇ ਮਗਰਲੇ ਥਾਂ ਦੀ ਤੇਲ ਆ ਹਾਜਰ ਦੁੱਧ 15 ਕਿਲੋ ਆਜੀ ਆਪਣੀ ਚੁਾਈ ਕਰ ਲਓ ਇੱਕ ਟਾਈਮ ਦੋ ਟਾਈਮ ਇਸ ਤੋਂ ਬਿਨਾ ਵੀਰ ਦੇ ਕੋਲ ਇੱਕ ਲਾਲ ਰੰਗ ਦੀ ਇਹ ਵੀਰ ਜਰਸੀ ਦੇ ਵਿੱਚ ਆਉਂਦੀ ਹਈ ਇਹ ਭਾਜੀ ਜਲਸੀ ਦੇ ਵਿੱਚ ਆਉਂਦੀ ਹੈ ਜਰਸੀ ਦੇ ਨਾਲ ਕ੍ਰੋਸ ਸੰਗ ਰੱਖਦੀ ਹੈ ਸਿੰਘ ਵੀ ਦੋਤੋਂ ਨਿਕਾ ਨਿਕਾ ਹੈਗਾ ਅਛਾ ਇਹਨੂੰ ਵੀ ਦੀ ਇਹ ਕਿਨਵਾ ਸੁਹਾ ਸੁਣੀਏ ਜੀ ਇਹ ਭਾਜੀ ਸੁਣੀਏ ਵੀ ਦੁਜਾ ਸੁਹਾ ਦੁਜਾ ਸੁਹਾ ਸੁਣੀਏ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਅਗਲਾ ਆਪਦੀ ਸਮਝ ਰੱਖੀ ਕਿੰਨਾ ਟਾਈਮ ਰਹਿ ਗਿਆ ਤੇ ਸੂਨ ਦੇ ਵਿੱਚ ਇਹਨੂੰ ਭਾਜੀ ਸੂਨ ਚ ਯਾਰ ਬਤਾ ਦੋਵੇਂ ਮਾਲੂ ਬਾਬਾ ਬੋਡਾ ਸਾਹਿਬ ਦੇ ਮੇਲੇ ਦੇ ਇਹ ਦਿਨ ਪੂਰੇ ਹੁੰਦੇ ਆ ਅੱਛਾ ਜੀ ਜਿਹੜਾ ਸੂਜ ਮੇਲਾ ਹਾਂ ਜੀ ਇਹਨੇ ਵਾਤੋਂ ਵਾਦੋਂ ਕੋ 15 ਕ ਦਿਨ ਲੈਣੇ 15 ਕ ਦਿਨ ਦਾ ਟਾਈਮ ਖੜਦੀ ਆ ਸੂਹਾ ਤੇ ਜਾ ਸੁਣੀਏ ਬਾਕੀ ਤਾਂ ਸਾਹਮਣੀ ਆ ਸੂਹਾ ਦੂਜਾ ਜੀ ਦੂਜਾ ਸੂਹਾ ਹਾਂਜੀ ਹਾਂਜੀ ਠੀਕ ਹੈ ਦੂਜਾ ਸਿਰਫ ਇੱਕ ਸਿੰਘ ਆ ਜੇ ਸਿੰਘ ਨਾ ਹਣ ਤੇ ਗਾਂ ਦਾ ਮੁੱਲ ਵੜਾ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹਦਾ ਸੱਜਰ ਦਾ ਜੀ ਰਿਕਾਰਡ ਜ ਆਪਾਂਵੇਂ ਨਹੀਂ ਜਾਰੀ ਨਹੀਂ ਆਪਾਂ ਕਹਣਾ ਵੀ ਇੰਨਾ ਹੋਣਾ ਪੈਨੇ ਸੂਹੇ ਇਹਨੇ ਭਾਜੀ 12 13 ਕਿਲੋਟਰ ਦੁੱਧ ਦਿੱਤਾ 12 13 ਕਿਲੋਟਰ ਵੀ 15 ਕਿਲੋਟਰ ਭਰੂਗੀ ਬਾਕੀ ਆਪਾਂ ਬੋਰੀਆਂ ਬਾਰੀਆਂ ਚਾਰੀਆਂ ਦੇ ਟ੍ਰਾਂਸਪੋਰਟੇਸ਼ਨ ਸੇਵਾ ਇਹਦੀ ਫੁੱਲ ਕੀਤੀ ਆ ਠੀਕ ਹੈ ਜੀ ਹਾਂਜੀ ਹਾਂਜੀ ਬਾਕੀ ਦੋਸਤੋ ਇਹ ਜਿਹੜੀ ਬਰੀਡ ਹੈ ਦੁੱਧ ਇੰਨਾ ਕਿ 12 15 ਦੇ ਲਾਗੇ ਬਣੇ ਦਿੰਦੀ ਹੈ ਜਿਵੇਂ ਦੋਡੇ ਦਾ ਮਈਆਂ ਵਰਗਾ ਦੇ ਚਿਹਰਾ ਹਾਂਜੀ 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 ਤੇ ਫੈਂਡ ਵੀ ਭਾਜੀ ਇਹਦੀ 5 ਤੋਂ ਤਾਂ ਆਉਂਦੀ ਹੈ ਠੀਕ ਹੈ ਜੀ ਇਹਦਾ ਮੁੱਲ ਕੀ ਕਰਨਾ ਜੀ ਇਹਦਾ ਭਾਜੀ ਮੋਲ ਆਪਾਂ ਜੋ ਮਰਜ਼ੀ ਕਰੀਏ ਇਹਦੀ ਕਰੀਏ 45 ਤੋਂ 5 45 ਤੋਂ 5 ਕਿੰਨਾ ਕੁ ਜਾਇ ਦੱਸ ਸਕਦਾ ਜੈ ਜੈ ਮਲ ਕਰੀਏ ਜਿਆਦਾ ਭਾਜੀ ਤੁਸੀਂ ਨਾ ਬਰਾਬਰ ਹੀ ਜਾਣ 30000 ਦੇ ਵਿੱਚ ਪਹੁੰਚ ਜੀ ਅੱਛਾ ਜੀ ਗੱਡੀ ਆਪ ਦੀ ਲੈਵੇ 30000 ਦੀ ਜੇ ਕੋਈ ਗੱਡੀ ਆਪ ਦੀ ਲੈਊਗਾ ਹਾਂ ਤੇ 30 ਤੇ 30 ਹੋਰ ਤਾਂ ਬਾਨਣਾ ਨਾ 60 ਹਾਂਜੀ ਗੱਡੀ ਆਪ ਦੀ ਲੈਵੇ 60000 ਦੀਆਂ ਇਹ ਜੇ ਕਿ 100 ਕਿਲੋਮੀਟਰ ਤੱਕ ਪਹੁੰਚ ਕਰਾਉਣੀ ਹੈ ਤੇ ਆਪਾਂ ਦੋਹਾਂ ਲੈਣਾ ਜੋੜੇ ਦਾ ਵਾ ਉਹ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਇਹ ਨਹੀਂ ਜੀ ਉਹ ਤਾਂ 60 ਬਾਨਣ ਹਾਂਜੀ 3000 ਹਾਂ ਇਹ ਵਧੀਕਾ 4000 ਲੱਗੇਗਾ 64 ਤੇ ਪਹੁੰਚ ਕਰ ਦਾਂਗੇ ਲਓ ਜੀ 64 ਕਿਲੋਮੀਟਰ ਦੀ ਜੋੜੇ ਦੀ ਪਹੁੰਚ ਜੋੜਾ ਜੇ ਕੋ ਲਊਗਾ ਤੇ 64 ਤੇ ਪਹੁੰਚ ਜੇ ਗੱਡੀ ਆਪ ਦੀ ਲੈਊਗਾ ਤੇ ਸਾਠ ਗਿਆ ਦਾ ਜੁਰਮ ਇਹ ਕਲੀ ਕਲੀ ਲੈਂਦਾ ਤੇ 333 ਜੀ ਪਾਉਂਦੇ ਉਹਦਾ 30 30 3000 ਲਓ ਜੀ ਚੈੱਕ ਕਰ ਲਓ ਦੋਸਤੋ ਜੋ ਵੀ ਆਫਰ ਦੱਸਤੀ ਹੈ ਵੀ ਬਿਲਕੁਲ ਜੀ ਆਪਾਂ ਜਾਇ ਜਿੱਦਿਆ ਬੜੇ ਧਿਆਨ ਨਾਲ ਵੀਡੀਓ ਸੁਣ ਲਿਓ ਜੀ ਹਾਂਜੀ ਹਾਂਜੀ ਸਾਹਮਣੇ ਜਿਹੜੀ ਸਕਰੀਨ ਆਂ ਗਾਂ ਪਹਿਲਾ ਸਵੇਰ ਸੂਈਏ ਤੇ ਦੂਜੇ ਸਵੇਰ ਆ ਤੇ ਦੋਸਤੋ ਗੱਬਣ ਬਿਲਕੁਲ ਸੂਨ ਦੇ ਨੇੜੇ ਕੋਈ ਸਿਰਫ ਭਾਜੀ ਆਪਾਂ ਨੂੰ ਇਹ ਨਹੀਂ ਆ ਵੀ ਕੋਈ ਆਪਾਂ ਨੂੰ ਹਾਂਜੀ ਮੰਨ ਲਓ ਵਾਧੂ ਆ ਸਿਰਫ ਆਪਾਂ ਸਮਝਾਈਦਾ ਕਰਕੇ ਦੇਣ ਠੀਕ ਹੈ ਜੀ ਲੋ ਵੀ ਆਪਣਾ ਵਪਾਰ ਦਾ ਕੰਮ ਆ ਤੇ ਨਹੀਂ ਭਾਜੀ ਛੋੜੇ ਡੰਗਰ ਸਾਹਮੇ ਨਹੀਂ ਜਾਂਦੇ ਠੀਕ ਹੈ ਜੀ ਹਾਂਜੀ ਬ ਚੈੱਕ ਕਰਾ ਕੇ ਖੜੀ ਜਿਹੜੀ ਗੱਬਣਿਆ ਉਹਨੂੰ 蒂ਪ ਕੇ ਖੜੇ ਜਦਾਂ ਠੀਕ ਹੈ ਜੀ ਹਾਂਜੀ ਠੀਕ ਹੈ ਐਡਰੈਸ ਦੋਸਤੋ ਇਕਰੀਬੀ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਧਰਮਦਰਪਨ ਸਾਹਿਬ ਪ੍ਰਤਾਪ ਸਿੰਘ ਸ਼ਾਹ ਨਾਮ ਆ ਭਾਜੀ ਦਾ ਫੋਨ ਨੰਬਰ ਵੀਰ ਜੀ ਕਿਰਪਾ ਨਾਲ ਫੋਨ ਨੰਬਰ ਜੇ ਭਾਜੀ 6284741427 6284741427 ਇਹੋ ਬੇਨਤੀਆਂ ਜੇ ਵੀ ਘਰੇ ਆ ਕੇ ਆਪਦੀ ਚੋਰੀ ਕਰੋ ਗੱਬਣ ਨੂੰ 蒂ਪ ਕੇ ਖੜੋ ਤੇ ਜਿਹੜੀ ਗੱਬਣਿਆ ਨੂੰ ਚਾਹਵੇਂ ਚੈੱਕ ਕਰਾ ਕੇ ਲੈ ਲਿਓ ਠੀਕ ਹੈ ਜੀ ਟੋਕੜ ਗੱਬਣਾ ਦੀ ਕਨਫਰਮ ਚੈੱਕ ਪਾਸ ਹਾਂਜੀ ਹਾਂਜੀ ਚੈੱਕ ਵਾਲੇ ਕਰ ਜ